नमस्कार, आप देख रहे हैं Yuvraj Bharat news. ये खबर आपके लिए हमारी संवाददाता खुशबू शर्मा जी लेकर आई हैं।
ਅੰਮ੍ਰਿਤਸਰ ਵਿੱਚ ਪੰਜਾਬ ਸਰਕਾਰ ਦੀਆਂ ਪੈਨਸ਼ਨਰਜ਼ ਪ੍ਰਤੀ ਮਾੜੀਆਂ ਨੀਤੀਆਂ ਦੇ ਵਿਰੋਧ 'ਚ ਪੰਜਾਬ ਸਟੇਟ ਪੈਨਸ਼ਨਰਜ਼ ਅਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਮੀਟਿੰਗ ਅੱਜ ਕੰਪਨੀ ਬਾਗ 'ਚ ਪ੍ਰਧਾਨ ਮਦਨ ਗੋਪਾਲ ਦੀ ਅਗਵਾਈ ਹੇਠ ਹੋਈ। ਮੀਟਿੰਗ ਦੀ ਸ਼ੁਰੂਆਤ ਪਿਆਰਾ ਲਾਲ ਭਗਤ ਦੀ ਪੁੱਤਰੀ ਬੀਬੀ ਸ਼ਸ਼ੀ ਬਾਲਾ ਅਤੇ ਅਬਿਨਾਸ਼ ਮਹਾਜਨ ਦੇ ਬੇਵਕਤੀ ਦੇਹਾਂਤ ਤੇ ਮੌਨ ਰੱਖ ਕੇ ਕੀਤੀ ਗਈ। ਜਨਰਲ ਸਕੱਤਰ ਮਦਨ ਲਾਲ ਮੰਨਨ ਨੇ ਏਜੰਡਾ ਰੱਖਿਆ, ਜਦਕਿ ਪ੍ਰੈਸ ਸਕੱਤਰ ਸੁਖਦੇਵ ਰਾਜ ਕਾਲੀਆ ਨੇ ਆਖਿਆ ਕਿ ਸਰਕਾਰ 2.5 ਫਾਨ ਦੀ ਥਾਂ 2.40 ਦਾ ਗੁਣਾਂਕ ਦੇ ਕੇ ਪੈਨਸ਼ਨਰਜ਼ ਨਾਲ ਵਿਤਕਰਾ ਕਰ ਰਹੀ ਹੈ, ਜੋ ਮੌਲਿਕ ਅਧਿਕਾਰਾਂ ਦਾ ਉਲੰਘਣ ਹੈ। ਵਿੱਤ ਸਕੱਤਰ ਯਸ਼ਦੇਵ ਡੋਗਰਾ ਨੇ ਰਿਪੋਰਟ ਪੇਸ਼ ਕਰਦਿਆਂ ਆਖਿਆ ਕਿ ਸਰਕਾਰ ਨੇ ਨਾ ਤਾਂ 16 ਪਾਰਟ ਡੀ ਜਾਰੀ ਕੀਤਾ, ਨਾ ਪੁਰਾਣੀ ਪੈਨਸ਼ਨ ਬਹਾਲ ਹੋਈ ਅਤੇ ਨਾ ਹੀ ਕੈਸ਼ਲੈਸ ਸਕੀਮ ਲਾਗੂ ਹੋਈ। ਮੈਡੀਕਲ ਭੱਤਾ ਵਿੱਚ ਵਾਧਾ ਹੋਇਆ 2000 ਰੁਪਏ ਵੀ ਅਜੇ ਤੱਕ ਨਹੀਂ ਦਿੱਤਾ ਗਿਆ। ਪ੍ਰਧਾਨ ਮਦਨ ਗੋਪਾਲ ਨੇ ਸਰਕਾਰ ਨੂੰ ਅਪੀਲ ਕੀਤੀ ਕਿ 1 ਜਨਵਰੀ 2016 ਤੋਂ ਪਹਿਲਾਂ ਵਾਲੇ ਪੈਨਸ਼ਨਰਜ਼ ਨੂੰ 2.5 ਦਾ ਗੁਣਾਂਕ ਦੇ ਕੇ ਹੱਕ ਅਨੁਸਾਰ ਪੈਨਸ਼ਨ ਸੋਧੀ ਜਾਵੇ। ਆਖਿਆ ਕਿ ਜੇ ਸਰਕਾਰ ਵਾਅਦੇ ਪੂਰੇ ਨਾ ਕਰੀ ਤਾਂ ਉਸ ਨੂੰ ਸਿਆਸੀ ਨਤੀਜਾ ਭੁਗਤਣਾ ਪਵੇਗਾ। ਮੀਟਿੰਗ ਵਿੱਚ ਫੈਸਲਾ ਹੋਇਆ ਕਿ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੱਲੋਂ 16 ਨਵੰਬਰ ਨੂੰ ਧੂਰੀ ਵਿਖੇ ਹੋਣ ਵਾਲੇ ਵੱਡੇ ਮੁਜ਼ਾਹਰੇ ਵਿੱਚ ਅੰਮ੍ਰਿਤਸਰ, ਬਾਬਾ ਬਕਾਲਾ, ਅਜਨਾਲਾ, ਮਜੀਠਾ ਤੋਂ ਬੱਸਾਂ ਰਵਾਨਾ ਹੋਣਗੀਆਂ। ਐਸੋਸੀਏਸ਼ਨ ਨੇ ਕੇਂਦਰ ਵੱਲੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦੇ ਫੈਸਲੇ ਦੀ ਸ਼ਦੀਦ ਨਿਖੇਧੀ ਕੀਤੀ ਅਤੇ ਪੰਜਾਬ ਖਿਲਾਫ ਵਿਵਹਾਰ ਦੀ ਨਿੰਦਾ ਕੀਤੀ। ਇਸ ਮੌਕੇ ਤੇ ਸਰਪੰਚ ਤਹਿਸੀਲ ਮਜੀਠਾ ਸਤਨਾਮ ਸਿੰਘ ਪਾਖਰਪੁਰਾ ਵੱਲੋਂ 21,000 ਰੁਪਏ ਦਾ ਚੈੱਕ ਵੀ ਪੈਨਸ਼ਨਰ ਦਿਵਸ ਸਮਾਗਮ ਲਈ ਭੇਟ ਕੀਤਾ ਗਿਆ। ਮੀਟਿੰਗ ਵਿੱਚ ਪ੍ਰਿੰਸੀਪਲ ਬਲਦੇਵ ਸਿੰਘ ਸੰਧੂ, ਕਰਤਾਰ ਸਿੰਘ ਐਮਏ, ਬ੍ਰਹਮਦੇਵ, ਰਮੇਸ਼ ਭਨੋਤ, ਗੁਰਬਚਨ ਸਿੰਘ, ਬਾਬਾ ਬਲਵਿੰਦਰ ਸਿੰਘ, ਸੁਖਦੇਵ ਸਿੰਘ ਗਈ, ਵਾਸਨੇਵ ਅਜਨਾਲਾ, ਪ੍ਰਿੰਸੀਪਲ ਸੋਹਨ ਲਾਲ, ਗਿਆਨੀ ਮੋਹਨ ਸਿੰਘ, ਨਰਿੰਦਰ ਅਗਨੀਹੋਤਰੀ, ਬਾਲ ਕ੍ਰਿਸ਼ਨ, ਕੁਲਵੰਤ ਸਿੰਘ ਮੱਲੀ, ਲਖਬੀਰ ਸਿੰਘ ਟੋਟ, ਬਲਦੇਵ ਸਿੰਘ ਡੀਈਓ, ਬਲਕਾਰ ਨਈਅਰ, ਪਿਆਰਾ ਲਾਲ ਭਗਤ, ਵਿਜੇ ਕੁਮਾਰ ਭਾਸੀਨ, ਇੰਦਰਜੀਤ ਸਿੰਘ ਬਾਜਵਾ, ਸਰਬਜੀਤ ਸਿੰਘ ਸੰਧੂ, ਵਿਜੇ ਕੁਮਾਰ ਪਨ ਅਫਸਰ, ਮੋਤੀ ਲਾਲ ਦੇਵਗਨ ਆਦਿ ਸਮੇਤ ਕਈ ਹੋਰ ਸਮਾਜਿਕ, ਸਿੱਖਿਆ ਸ਼ਾਸਤਰੀ ਅਤੇ ਵਧੀਆ ਵਿਅਕਤੀ ਹਾਜ਼ਰ ਹੋਏ। ਇਹਨਾਂ ਲੋਕਾਂ ਦੀ ਭਾਗੀਦਾਰੀ ਨਾਲ ਮੀਟਿੰਗ ਨੇ ਪੈਨਸ਼ਨਰਜ਼ ਅਤੇ ਸੀਨੀਅਰ ਸਿਟੀਜ਼ਨਜ਼ ਦੇ ਹੱਕਾਂ ਲਈ ਮਜ਼ਬੂਤ ਆਵਾਜ਼ ਉਠਾਈ ਅਤੇ ਸਰਕਾਰ ਵਿਰੁੱਧ ਸੰਘਰਸ਼ ਲਈ ਫੈਸਲੇ ਕੀਤੇ।
ਅੱਜ ਦੀ ਅਸੀਂ ਜਿਹੜੀ ਮੀਟਿੰਗ ਹੈਗੀ ਆ, ਹਰ ਮਹੀਨੇ ਦੂਜੇ ਐਤਵਾਰ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਇੱਥੇ ਕਰਦੇ ਹਾਂ ਕੰਪਨੀ ਬਾਗ, ਕਿਉਂਕਿ ਬੜੇ ਚਿਰ ਤੋਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਰਕਾਰ ਜਿਹੜੀਆਂ ਮੰਨ ਨਹੀਂ ਰਹੀ, ਉਹਦੇ ਰੋਸ ਵਜੋਂ ਅੱਜ ਜਿਹੜੇ ਪੈਨਸ਼ਨਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ।
ਅੱਜ ਹਾਲਾਤ ਸਾਡੇ ਪੈਨਸ਼ਨਰ ਦੀ ਬਹੁਤ ਮਾੜੀ ਹੋ ਗਈ ਆ ਕਿ ਜਦੋਂ ਦੇ 16 ਤੋਂ ਬਾਅਦ ਸਾਡੇ ਗ੍ਰੇਡ ਰਿਵਾਈਜ਼ ਹੋਇਆ, ਸਾਨੂੰ ਕੋਈ ਵੀ ਡੀਏ ਦੀ ਕਿਸ਼ਤ ਨਹੀਂ ਦਿੱਤੀ ਜਾਂਦੀ। ਇਸ ਵੇਲੇ ਸਾਡੀਆਂ 5 ਡੀਏ ਦੀ ਕਿਸ਼ਤਾਂ ਸਰਕਾਰ ਦਬਾ ਕੇ ਬੈਠੀ ਹੋਈ ਹੈ। ਇਹਦੇ ਨਾਲ ਸਾਡਾ ਲੱਖਾਂ ਰੁਪਈਆਂ ਦਾ ਜਿਹੜਾ ਬਕਾਇਆ ਵਾ, ਉਹ ਲੀਰੋ ਲੀਰ ਕਰਤਾ। ਹਰ ਮਹੀਨੇ ਥੋੜ੍ਹੀ ਥੋੜ੍ਹੀ ਕਿਸ਼ਤ ਪਾਈ ਜਾਂਦੀ ਆ। ਬਹੁਤੇ ਪੈਨਸ਼ਨਰ ਤੇ ਉਹ ਨੇ ਜਿਨ੍ਹਾਂ ਦੀ ਅਜੇ ਬਕਾਇਆ ਸ਼ੁਰੂ ਨਹੀਂ ਹੋਇਆ। ਸਾਡੀ ਇੱਥੇ ਇਹ ਵੀ ਮੰਗ ਆ ਕਿ ਹਰ ਪੈਨਸ਼ਨਰ ਦਾ ਵਧੀਆ ਤੇ ਮੁਫਤ ਇਲਾਜ ਹੋਣਾ ਚਾਹੀਦਾ ਤੇ ਜਿਹੜਾ ਸਾਨੂੰ 1000 ਰੁਪਇਆ ਦਿੱਤਾ ਜਾਂਦਾ ਨਮੂਨਾ ਜਿਹਾ, ਉਹ ਬਹੁਤ ਥੋੜ੍ਹਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਲੈਵਲ ਤੇ ਮੁਲਾਜ਼ਮਾਂ ਨਾਲ ਰਲ ਕੇ 16 ਤਰੀਕ ਨੂੰ ਧੂਰੀ ਵਿਖੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ। ਉਸ ਦਿਨ ਸਾਡੇ ਹਰ ਤਹਿਸੀਲ ਤੋਂ ਬੱਸਾਂ ਚੱਲਣਗੀਆਂ ਔਰ ਪੰਜਾਬ ਭਰ ਦਾ ਜਿਹੜਾ ਇਕੱਠ ਧੂਰੀ ਵਿਖੇ ਹੋਏਗਾ, ਉਹ ਮੁੱਖ ਮੰਤਰੀ ਨੂੰ ਇਹ ਚਾਨਣਾ ਪਾ ਦੂਗਾ ਕਿ ਤੇਰਾ ਆਉਣ ਵਾਲਾ ਭਵਿੱਖ ਬੜਾ ਖਤਰੇ 'ਚ ਆ। ਇਹ ਮੁੱਖ ਮੰਤਰੀ ਸੁਭਾਅ ਦਾ ਬੜਾ ਜਿੱਦੀਆ, ਮਜ਼ਾਕੀਆ, ਕਿਸੇ ਵੀ ਮੰਗ ਨੂੰ ਸੀਰੀਅਸ ਨਹੀਂ ਲੈ ਰਿਹਾ। ਹੁਣ ਜਿਹੜੀ ਚੋਣ ਜਲੰਧਰ ਹੋ ਰਹੀ, ਆਪਣੇ ਤਰਨਤਾਰਨ ਹੋ ਰਹੀ ਹੈ 11 ਤਰੀਕ ਨੂੰ, ਉਹਦੇ ਵਿੱਚ ਜਿਸ ਤਰ੍ਹਾਂ ਮੁਲਾਜ਼ਮ ਉੱਥੇ ਪ੍ਰੋਟੈਸਟ ਕਰ ਰਹੇ ਨੇ, ਕੱਪੜੇ ਲਾਹ ਲਾਹ ਕੇ ਉੱਥੇ ਪ੍ਰੋਟੈਸਟ ਕਰ ਰਹੇ ਨੇ ਔਰ ਅਨੋਖੇ ਤਰੀਕੇ ਦੇ ਨਾਲ ਸਰਕਾਰ ਦੇ ਵਿਰੁੱਧ ਉਹ ਲੜਾਈ ਕਰਨ ਜਾ ਰਹੇ ਨੇ। ਤਕਰੀਬਨ ਹਰ ਜਿਹੜੀ ਜਥੇਬੰਦੀ ਆ, ਜਿਹੜਾ ਇਹਨਾਂ ਦਾ ਮੁੱਖ ਦਫ਼ਤਰ ਆ ਆਮ ਆਦਮੀ ਪਾਰਟੀ ਦਾ, ਉੱਥੇ ਮੁਜ਼ਾਹਰਾ ਕੀਤਾ ਜਾ ਰਿਹਾ। ਇਹਦੇ ਇਲਾਵਾ ਵੀ ਇੱਕ ਗੱਲ ਦਾ ਸਾਨੂੰ ਰੋਸ ਜ਼ਰੂਰ ਆ ਕਿ ਜਿਹੜੀਆਂ ਉੱਥੇ ਪੋਲੀਟੀਕਲ ਪਾਰਟੀਆਂ ਮੁਜ਼ਾਹਰਾ ਕਰ ਰਹੀਆਂ, ਕਿਸੇ ਨੇ ਵੀ ਸਾਡੀ ਹੱਕ ਵਿੱਚ ਹਾਂ ਦਾ ਨਾਅਰਾ ਨਹੀਂ ਭਰਿਆ। ਪਰ ਹਾਂ, ਜਿਹੜਾ ਸਾਡਾ ਤਰਨਤਾਰਨ ਯੂਨਿਟ ਆ, ਉੱਥੇ ਸਰਦਾਰ ਜੀਤ ਸਿੰਘ ਜੀ ਸਾਡੇ ਫਤਿਹ ਚੱਕ ਸਰਪੰਚ ਨੇ, ਜੋ ਆਪਣੇ ਪ੍ਰਧਾਨ ਨੇ, ਉਹਨਾਂ ਨੇ ਜ਼ਰੂਰ ਆਪਣੀ ਐਸੋਸੀਏਸ਼ਨ ਵੱਲੋਂ ਜਿਹੜਾ ਕਾਂਗਰਸ ਦਾ ਆਪੋਜੀਸ਼ਨ ਦਾ ਹੈਗਾ ਬਾਜਵਾ ਲੀਡਰ, ਉਹਨੂੰ ਮੰਗ ਪੱਤਰ ਜ਼ਰੂਰ ਦਿੱਤਾ ਵੀ ਤੁਸੀਂ ਸਾਡੀਆਂ ਮੰਗਾਂ ਵਿਧਾਨ ਸਭਾ ਦੇ ਵਿੱਚ ਉਠਾਓ। ਜਦੋਂ ਵੀ ਵਿਧਾਨ ਸਭਾ ਦੀ ਚੋਣ ਹੁੰਦੀ, ਆਪਣੇ ਇਜਲਾਸ ਹੁੰਦਾ, ਉਹਦੇ ਵਿੱਚ ਸਾਡਾ ਇਹ ਜਿਹੜੀਆਂ ਮੰਗਾਂ ਅਸੀਂ ਤੁਹਾਨੂੰ ਆਪਣਾ ਮੰਗ ਪੱਤਰ ਦੇ ਰਹੇ ਹਾਂ, ਦਿਓ। ਔਰ ਇਹ ਜਿਹੜੀ ਲੜਾਈ ਆ, ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਮੁੱਖ ਮੰਤਰੀ ਇਹਨੂੰ ਸੀਰੀਅਸ ਨਹੀਂ ਲੈ ਰਿਹਾ, ਪਰ ਜਿਸ ਤਰ੍ਹਾਂ ਅੱਗੇ ਜਿਹੜੀਆਂ ਸਾਡੀਆਂ ਰਵਾਇਤੀ ਰਾਜਸੀ ਪਾਰਟੀਆਂ ਤੋਂ ਕਾਂਗਰਸ ਤੇ ਅਕਾਲੀ ਸੀ, ਜੋ ਉਹਨਾਂ ਦਾ ਬੁਰਾ ਹਾਲ ਹੋਇਆ, ਆਉਣ ਵਾਲੀ ਜਨਤਾ ਜਿਹੜੀ ਆ ਇਹਨਾਂ ਦਾ ਉਹ ਹਾਲ ਕਰੂਗੀ, ਕਿਉਂਕਿ ਇਸ ਵੇਲੇ ਨਾ ਕਿਸਾਨ ਖੁਸ਼ ਨੇ, ਨਾ ਮਜ਼ਦੂਰ ਖੁਸ਼ ਨੇ, ਨਾ ਮੁਲਾਜ਼ਮ ਖੁਸ਼ ਨੇ, ਨਾ ਪੈਨਸ਼ਨਰ ਖੁਸ਼ ਨੇ। ਹਰ ਜਿਹੜਾ ਉਹ ਮਨੁੱਖ ਇਹਨਾਂ ਤੋਂ ਦੁਖੀ ਆ। ਔਰ ਜੋ ਨਸ਼ਿਆਂ ਦਾ ਇਸ ਵੇਲੇ ਬੋਲਬਾਲਾ, ਇਹ ਤਾਂ ਸਰਕਾਰ ਇਹ ਕਹਿੰਦੀ ਹੈ ਅਸੀਂ ਮਹੀਨੇ ਦੇ ਵਿੱਚ ਨਸ਼ੇ ਖਤਮ ਕਰ ਦਾਂਗੇ, ਪਰ ਨਹੀਂ, ਹਰ ਪਹਿਲੂ ਤੇ ਹਰ ਥਾਂ ਤੇ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਆ। ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਪੈਨਸ਼ਨ ਲਾਮਬੰਦ ਹੋ ਕੇ ਇਹਦਾ ਉਹਨਾਂ ਦਾ ਵਿਰੋਧ ਕਰਾਂਗੇ।
ਪ੍ਰਧਾਨ ਜੀ, ਜੇ ਤੁਹਾਡੀ ਮੰਗ ਨਾ ਮੰਨੀ ਜਾਏ, ਜੇ ਹਾਲੇ ਕਿ ਮੰਨੀ ਨਹੀਂ ਜਾ ਰਹੀ, ਜੇਕਰ ਤੁਸੀਂ ਮੰਗਣਾ ਚਾਹੁੰਦੇ ਹੋ ਤੇ ਤੁਸੀਂ ਉਹਦੇ ਬਾਰੇ ਕੀ ਕਦਮ ਉਠਾਓਗੇ?
ਫਿਰ ਸਾਡਾ ਇਹੋ ਹੀ ਇੱਕ ਵਿਚਾਰ ਆ ਰਿਹਾ ਵੀ ਜਿਹੜਾ ਇਹਦਾ ਪਿੰਡ ਵਾ ਜਿੱਥੇ ਜੱਦੀ ਰਹਿੰਦਾ, ਉੱਥੇ ਪੱਕਾ ਮੋਰਚਾ ਲਾਇਆ ਜਾਊਗਾ ਔਰ ਲਗਾਤਾਰ ਉੱਥੇ ਭੁੱਖ ਹੜਤਾਲ ਜਾਂ ਮੁਜ਼ਾਹਰੇ ਜੋ ਵੀ ਇਸ ਸਰਕਾਰ ਦੇ ਵਿਰੁੱਧ ਲੜਨ ਜਾਣਗੇ ਔਰ ਜਥੇਬੰਦੀ ਜਿਹੜਾ ਫੈਸਲਾ ਕਰੂਗੀ, ਅਸੀਂ ਹਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦਾ ਪੂਰਨ ਸਾਥ ਦੇਵਾਂਗੇ। ਠੀਕ ਹੈ ਜੀ, ਧੰਨਵਾਦ।